ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਕੋਈ ਮਿਸਤਰੀਆਂ ਮਹੱਲੇ ਨਾ ਨਜਾਇਜ਼ ਸ਼ਰਾਬ ਵੇਚ ਰਹੇ ਹੈ, ਤੇ ਮੈਂ ਆਪਣੇ ਮੁਲਾਜ਼ਮ ਤੇ ਥਾਣੇ ਤੋਂ ਫੋਰਸ ਲੈ ਕੇ ਰੇਡ ਕੀਤੀ ਹੈ, ਚੈਕਿੰਗ ਕੀਤੀ ਹੈ। ਕੋਈ ਬੇਬੀ ਬੇਬੀ ਹੈ, ਵਾਈਫ ਆਫ ਤਿਲਕ ਰਾਜ, ਉਹਨਾਂ ਦੇ ਘਰ ਅਸੀਂ ਰੇਡ ਕੀਤੀ ਹੈ।
Punjab 'ਚ ਉਦੋਂ ਤੋਂ ਰਿਸ਼ਵਤਖੋਰੀ ਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ ਪਈ ਹੈ, ਜਦੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ Punjab ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਫੜਿਆ। ਇਸ ਲਈ Punjab ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ, ਜਿਸ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਮਦਦ ਮਿਲੀ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ 12,307 ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ Punjab ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 567 ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ 663 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
Punjab ਦੇ ਵਿੱਚ ਸਰਕਾਰੀ ਨੌਕਰੀ ਲਈ ਕੋਈ ਰਿਸ਼ਵਤ ਨਹੀਂ ਚੱਲਦੀ। ਜੇ ਤੁਹਾਨੂੰ ਕੋਈ ਸਰਕਾਰੀ ਨੌਕਰੀ ਦਿਵਾਉਣ ਬਦਲੇ ਤੁਹਾਡੇ ਤੋਂ ਪੈਸੇ ਮੰਗਦਾ ਹੈ ਜਾਂ ਕੋਈ ਹੋਰ ਗਿਫਟ ਮੰਗਦਾ ਹੈ ਜਾਂ ਕਿਸੇ ਕਿਸਮ ਦਾ ਵੀ ਕੋਈ ਤੁਹਾਡੇ ਤੋਂ ਕਿਸੇ ਵੀ ਕਿਸਮ ਦਾ ਕੋਈ ਤੁਹਾਡੇ ਤੋਂ ਹੈਲਪ ਮੰਗਦਾ ਜਾਂ ਆਪਣਾ ਕੋਈ ਪ੍ਰੋਫਿਟ ਮੰਗਦਾ ਹੈ, ਤਾਂ ਕਿਰਪਾ ਕਰਕੇ ਇਹੋ ਜਿਹੇ ਝਾਂਸਿਆਂ 'ਚ ਨਾ ਆਇਓ, ਕਿਉਂਕਿ Punjab ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ Punjab ਦੇ ਬਣਾਉਣਾ ਹੈ ਔਰ ਲੱਗੇ ਹੋਏ ਹਾਂ, ਦਿਨ ਰਾਤ ਲੱਗੇ ਹੋਏ ਹਾਂ। ਜੇ ਤੁਸੀਂ ਦੱਸੋਗੇ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ। ਜੇ ਆਹ ਹੈਲਪ ਸੈਂਟਰ ਤੇ ਸਾਨੂੰ ਕੋਈ ਫੋਨ ਨਾ ਆਉਂਦਾ, ਸ਼ਾਇਦ ਸਾਨੂੰ ਵੀ ਹਜੇ ਟਾਈਮ ਲੱਗ ਜਾਂਦਾ ਉਹਨਾਂ ਨੂੰ ਫੜਨ ਨੂੰ। ਜ਼ਰੂਰ ਦੱਸੋ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਨਹੀਂ ਦੱਸਿਆ ਜਾਊਗਾ।
ਤੇ ਉੱਥੋਂ ਇਹ ਕਾਫੀ ਸਮਾਨ ਮਿਲਿਆ ਹੈਗਾ ਸਾਨੂੰ।
ਮੈਡਮ, ਦੇਖਣ ਨੂੰ ਮਿਲਦਾ ਹੈ ਕਿ ਇੱਥੇ ਕੰਟੀਨ ਦੀ ਸ਼ਰਾਬ ਵੀ ਮਿਲੀ ਹੈ।
ਹਾਂ, ਕੈਂਟੀਨ ਦੀ ਸ਼ਰਾਬ ਵੀ ਮਿਲੀ ਹੈ। ਉਸ ਦੇ ਉੱਤੇ ਅਸੀਂ ਵੈਰੀਫਾਈ ਕਰਾਂਗੇ ਹੁਣ, ਆਪਣੇ ਇੰਸਪੈਕਟਰਸ ਨੂੰ ਭੇਜ ਕੇ ਕੈਂਟੀਨ ਤੇ ਵੀ ਚੈਕਿੰਗ ਕਰਾਂਗੇ ਅਸੀਂ ਸਾਰੀ।
ਦੇਖਣ ਨੂੰ ਮਿਲਦਾ ਬੋਤਲਾਂ 'ਚੋਂ ਹੋਲੋਗ੍ਰਾਮ ਵੀ ਨਹੀਂ ਹੈਗੇ।
ਹਾਂ, ਹੋਲੋਗ੍ਰਾਮ ਉਤਾਰੇ ਵੀ ਹੋਏ ਨੇ, 420 ਦਾ ਪਰਚਾ ਬਣਦਾ ਹੈ ਜੀ, ਕਿਉਂਕਿ ਉਹਨਾਂ ਨੇ ਜਿਹੜੀ ਕੈਂਟੀਨ ਤੋਂ ਲਈ ਹੈ ਜਾਂ ਕਿਤੋਂ ਹੋਰੋਂ ਬਾਹਰੋਂ ਹੈ ਨਾ, ਉਹਨਾਂ ਨੇ ਨਜਾਇਜ਼ ਪਰਚੇਜ਼ ਕੀਤੀ ਹੈ, ਉਹਦੇ ਹੋਲੋਗ੍ਰਾਮ ਉਤਾਰੇ ਹੋਏ ਨੇ।
ਮੈਡਮ, ਪਹਿਲਾਂ ਵੀ ਦੇਖਣ ਨੂੰ ਮਿਲਿਆ ਕਾਫੀ ਪਰਚੇ ਇਹਦੇ ਤੇ ਹੈਗੇ ਆ।
ਹਾਂਜੀ, ਪਹਿਲਾਂ ਵੀ ਇਸ ਤੇ ਪਰਚੇ ਹੈਗੇ ਹੈ। ਟਾਈਮ ਟੂ ਟਾਈਮ ਇਹਨਾਂ ਤੇ ਕਈ ਵਾਰ ਰੇਡ ਕੀਤੀ ਗਈ ਹੈ ਡਿਪਾਰਟਮੈਂਟ ਵੱਲੋਂ ਵੀ ਤੇ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਜੁਆਇੰਟਲੀ।
ਹੁਣ ਕਿਹੜਾ ਕਿਹੜਾ ਪਰਚਾ ਕੀਤਾ ਜਾਏਗਾ?
ਹੁਣ ਇਹਨਾਂ ਤੋਂ ਸਾਨੂੰ 27 ਬਲੈਕ ਹੌਰਨ ਮਿਲੀਆਂ, 4 ਬਲੈਂਡਰ, 12 ਮੈਕਡੈਵਲ, 2 ਕੋਈ ਹੈਗੀ ਹੈ ਆਫਟਰ ਡਾਰਕ ਤੇ 12 RC। ਇਹ ਸਾਰੀਆਂ ਅਸੀਂ ਰਿਕਵਰੀ ਕਰ ਲਈ ਹੈ ਤੇ ਪਰਚਾ ਕਰ ਦਿੰਦੇ ਹਾਂ। ਪੁਲਿਸ ਮੁਲਾਜ਼ਮ ਨਾਲ ਹੀ ਨੇ ਮੇਰੇ, ਥਾਣਾ ਸੁਜਾਨਪੁਰ।
ਮੈਡਮ, 420 ਦਾ ਪਰਚਾ ਵੀ ਕੀਤਾ
ਹਾਂ, 420 ਦਾ ਪਰਚਾ ਬਣੇਗਾ ਸਰ।
ਮੇਰਾ ਨਾਮ ਦਵਿੰਦਰ ਸਿੰਘ ਹੈ।
ਸਰ, ਕੀ ਹੈ, ਰੇਡ ਕੀਤੀ ਗਈ ਹੈ?
ਰੇਡ ਕੀਤੀ ਹੈ। ਇੱਥੇ ਇਨਫੋਰਮੇਸ਼ਨ ਸੀਗੀ, ਪੁਲਿਸ ਕੋ ਵੀ ਸੀਗੀ, ਐਕਸਾਈਜ਼ ਤੋਂ ਸੀਗੀ। ਅਸੀਂ ਠੇਕੇਦਾਰ ਹਾਂ, ਇੱਥੇ ਆਏ ਹਾਂ। ਇੱਥੇ ਅੰਦਰ ਜਿਹੜੇ ਉਹ ਲੇਡੀ ਕਹਿ ਰਹਿੰਦੇ ਆ ਔਰ ਉਹ ਕਹਿ ਰਹੇ ਨੇ ਕਿ ਅਸੀਂ ਕਿਰਾਏ 'ਤੇ ਰਹਿੰਦੇ ਹਾਂ, ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ। ਬਟ ਮੈਂ ਇਹ ਕਹਿਣਾ ਚਾਹੁੰਦਾ, ਦੱਸਣਾ ਚਾਹੁੰਦਾ ਕਿ ਇਹ ਕੋਈ ਮਸਲਾ ਇਹ ਨਹੀਂ ਹੈਗਾ ਕਿ ਜੋ ਇਨਸਾਨ ਸ਼ਰਾਬ ਵੇਚਦਾ ਉਹ ਬਾਹਰੋਂ ਬਾਹਰ ਵੇਚਦਾ। ਜੇ ਸ਼ਰਾਬ ਘਰ ਡੰਪ ਹੁੰਦੀ ਹੈ, ਅਕਸਰ ਇੱਥੇ ਆਉਂਦੀ ਹੈ। ਇੰਨਾ ਖਾਲੀ ਬਾਰਦਾਨਾ ਮਿਲਿਆ, ਪੇਟੀਆਂ ਮਿਲੀਆਂ। ਉਹ ਸਟੋਰ ਜਿਹਨੂੰ ਜੰਦਾ ਲੱਗਾ ਸੀ, ਉਹ ਜਿਹੜੇ ਇੱਥੇ ਲੇਡੀ ਰਹਿ ਰਹੇ ਸੀ, ਉਹ ਕਹਿ ਰਹੇ ਸੀ ਵੀ ਮੈਨੂੰ ਪਤਾ ਹੀ ਨਹੀਂ ਇਹਦੇ ਅੰਦਰ ਕੀ ਹੈ। ਪਰ ਮੈਂ ਕਹਿੰਦਾ ਇਹ ਤਾਂ ਜੱਗ ਜ਼ਾਹਿਰ ਗੱਲ ਹੈ ਕਿ ਜੇ ਕੋਈ ਇਨਸਾਨ ਘਰ 'ਚ ਰਹਿੰਦਾ, ਕੋਈ ਛੋਟੀ ਇੱਥੇ ਇੱਕ ਲੂਣ ਦਾ ਪੈਕਟ ਵੀ ਆਏ ਤੇ ਪਤਾ ਲੱਗਦਾ ਇਸ ਘਰ 'ਚ ਕੀ ਆ ਰਿਹਾ। ਤੇ ਮੇਰਾ ਇਹ ਵਰਜਨ ਹੈ ਕਿ ਜਿਹੜਾ ਵੀ ਇਸ ਘਰ 'ਚ ਰਹਿ ਰਿਹਾ, ਉਹ ਸਾਰੇ ਹੀ ਇਨਵੋਲਵ ਹੈ, ਇਹ ਨੈਕਸਸ ਚਲਾ ਰਿਹਾ ਇੱਥੋਂ ਸ਼ਰਾਬ ਦਾ, ਤੇ ਸਾਡੀ ਜਿਹੜੀ ਹੈ ਬਹੁਤ ਵੱਡਾ ਰੈਵਨਿਊ ਲਾਸ ਹੋ ਰਿਹਾ। ਅਸੀਂ ਇੱਥੇ 39 ਕਰੋੜ ਦਾ ਕੰਮ ਲਿਆ, ਸਾਡੀਆਂ ਕਿਸ਼ਤਾਂ ਨਹੀਂ ਪੂਰੀਆਂ ਹੋ ਰਹੀਆਂ। ਜਿਹੜੀ ਕਿਸ਼ਤ ਮਹੀਨੇ ਦੇ ਲਾਸਟ 'ਚ ਜਾਣੀ ਚਾਹੀਦੀ ਹੈ, ਉਹ ਸਾਡੀ ਅੱਜ ਤੱਕ ਨਹੀਂ ਗਈ। ਅੱਜ ਮਹੀਨੇ ਦੀ 9 ਤਰੀਕ ਹੋ ਗਈ ਹੈ। ਧੰਨਵਾਦ ਜੀ।
ਸਰ, ਦੇਖਣ ਨੂੰ ਮਿਲਦਾ ਬਾਰ-ਬਾਰ ਪਰਚੇ ਹੋਣ ਤੋਂ ਬਾਅਦ ਵੀ ਸਰ ਇਹਦੇ ਤੇ ਕਿਉਂ ਨਹੀਂ ਐਕਸ਼ਨ ਲਿਆ ਜਾਂਦਾ?
ਇਹ ਐਕਸ਼ਨ ਤਾਂ ਨਹੀਂ ਲਿਆ ਜਾਂਦਾ ਕਿ ਇਹ ਬੰਦੇ ਜਿਹੜੇ ਆ ਹੈਬਚੁਅਲ ਆ, ਜਿਹਨੂੰ ਆਪਾਂ ਕਹਿੰਦੇ ਆਰਗੇਨਾਈਜ਼ਡ ਕ੍ਰਾਈਮ ਦਾ ਹਿੱਸਾ ਆ। 10 ਪਰਚੇ ਹੋਏ ਆ, ਅੱਜ ਤੋਂ ਮਹੀਨਾ ਪਹਿਲਾਂ ਵੀ ਇਹਨਾਂ ਤੇ ਪਰਚਾ ਹੋਇਆ। ਇਹ ਬੰਦਿਆਂ ਨੂੰ ਕੋਈ ਫਰਕ ਨਹੀਂ ਪੈਂਦਾ। ਸਾਡੀ ਸਰਕਾਰ ਅੱਗੇ, ਪੁਲਿਸ ਅੱਗੇ ਹੱਥ ਜੋੜ ਕੇ ਬੇਨਤੀ ਹੈ, ਮੈਂ ਮੀਡੀਆ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਸਾਨੂੰ ਸਾਡਾ ਰੈਵਨਿਊ ਬਚਾਇਆ ਜਾਵੇ ਤਾਂ ਜੋ ਅਸੀਂ ਸਰਕਾਰ ਨੂੰ ਬਣਦਾ ਰੈਵਨਿਊ ਟਾਈਮ ਦੇ ਸਿਰ ਦਈਏ ਤੇ ਇਹਨਾਂ ਬੰਦਿਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਜਿਹੜੇ ਇਸ ਘਰ 'ਚ ਰਹਿ ਰਹੇ ਆ, ਉਹ ਸਾਰੇ ਹੀ, ਮੈਂ ਇਸ ਗੱਲ ਦੀ ਲੌਜੀਕਲ ਤਰਕਸ਼ੀਲ ਵੇ ਨਾਲ ਗੱਲ ਕਰਦਾ, ਲੌਜੀਕਲ ਵੇ ਨਾਲ ਗੱਲ ਕਰਦਾ, ਬਿਨਾਂ ਤਰਕ ਤੋਂ ਗੱਲ ਨਹੀਂ ਕਰਦਾ ਕਿ ਇਸ ਘਰ 'ਚ ਕੋਈ ਰਹਿ ਰਿਹਾ ਹੋਵੇ ਤੇ ਉਹਨੂੰ ਪਤਾ ਹੀ ਨਾ ਹੋਵੇ ਇਸ ਘਰ 'ਚ ਕੀ ਹੋ ਰਿਹਾ। ਇੱਥੇ ਸ਼ਰਾਬ ਦੀਆਂ ਪੇਟੀਆਂ ਉਤਰਦੀਆਂ ਨੇ, ਸਕੂਟਰੀਆਂ ਆਉਂਦੀਆਂ, ਸਕੂਟਰੀਆਂ ਜਾਂਦੀਆਂ, ਔਰ ਅਸੀਂ ਕਹਿ ਰਹੇ ਹਾਂ ਸਾਨੂੰ ਪਤਾ ਹੀ ਕੁਛ ਨਹੀਂ ਹੈਗਾ ਇੱਥੇ। ਧੰਨਵਾਦ ਜੀ।
ਸਰ, ਦੇਖਣ ਨੂੰ ਮਿਲਦਾ ਕੰਟੀਨ ਦੀ ਸ਼ਰਾਬ ਵੀ ਮਿਲੀ ਹੈ, ਜਿਹੜੀ ਆਰਮੀ ਵਾਸਤੇ ਹੁੰਦੀ, ਉਹ ਬਾਹਰ ਕਿੱਦਾਂ ਆ ਗਈ?
ਇਹ ਵੀ ਅਸੀਂ ਜਿਹੜਾ ਜਾਂਚ ਦਾ ਵਿਸ਼ਾ ਹੈ ਸਾਡਾ, ਇਹ ਆਪਣੇ ਐਕਸਾਈਜ਼ ਡਿਪਾਰਟਮੈਂਟ ਦੇ ਜਾਂਚ ਦਾ ਵਿਸ਼ਾ। ਈਟੀਓ ਮੈਡਮ, ਇੰਸਪੈਕਟਰ ਸਾਹਿਬ ਦੇ ਧਿਆਨ 'ਚ ਮਸਲਾ ਆ ਗਿਆ, ਉਹ ਦੇਖਣਗੇ। ਉਹਨਾਂ ਕੋਲ ਹਾਲੋਗ੍ਰਾਮ ਉਹਨਾਂ ਨੇ ਚੈੱਕ ਕੀਤਾ ਹੈ। ਉਹ ਜਿਹੜੀ ਕੰਟੀਨ ਨੂੰ ਇਸ਼ੂ ਹੋਈ ਹੈ, ਉਹਦਾ ਵੀ ਜਾਂਚ ਦਾ ਵਿਸ਼ਾ, ਉਹਨਾਂ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਐਕਸਾਈਜ਼ ਕਰੇਗਾ ਜੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।